ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ ਹੈ। ਤਰਨਤਾਰਨ 'ਚ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਪਿੰਡ ਦੇ ਲੋਕਾਂ ਨੇ ਰਲ ਕੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਨਾਰਾਜ਼ ਲੋਕਾਂ ਨੇ ਮੰਗ ਕੀਤੀ ਹੈ ਕਿ ਗੈਂਗਸਟਰ ਤੇ ਨਕੇਲ ਕੱਸੀ ਜਾਵੇ। ਦੱਸਦੇ ਕਿ ਬੀਤੇ ਕੁਝ ਸਾਲਾਂ ਤੋਂ ਗੈਂਗਸਟਰ ਕਾਰੋਬਾਰੀਆਂ ਨੂੰ ਧਮਕੀਆਂ ਦੇ ਰਹੇ ਸਨ ਅਤੇ ਨਾਲ ਹੀ ਉਹਨਾਂ ਤੋਂ ਲੱਖਾਂ ਰੁਪਏ ਦੀ ਫਿਰੌਤੀਆਂ ਵੀ ਮੰਗ ਰਹੇ ਨੇ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਲਦ ਹੀ ਇਹਨਾਂ ਗੈਂਗਸਟਰਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਉਹਨਾਂ ਆਪਣੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਤੁਹਾਡੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਪੁਲਿਸ ਚੌਂਕੀ ਦੇ ਬਾਹਰ, ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ?
ਅਸਲ ਦੇ ਵਿੱਚ ਇਹ ਆ ਵੀ ਪੁਲਿਸ ਚੌਂਕੀ ਨਹੀਂ, ਹੁਣ ਥਾਣਾ ਬਣ ਚੁੱਕਾ ਵਾ। ਸਭਰਾ ਪਿੰਡ ਵਾ, ਬਹੁਤ ਪੁਰਾਣੀ ਚੌਂਕੀ ਆ। ਇੱਥੋਂ ਤੱਕ ਕਹਿ ਲਈਏ ਵੀ ਅਹ, ਜਿਹੜੀ ਦੇਸ਼ ਦੀ ਵੰਡ ਹੋਈ ਸੰਤਾਲੀ ਤੋਂ, ਉਦੋਂ ਤੋਂ ਪਹਿਲਾਂ ਦੀ ਚੌਂਕੀ ਆ ਇਹ, ਜਿਹੜੀ ਪਹਿਲਾਂ ਪਿੰਡ ਦੇ ਵਿੱਚ ਹੁੰਦੀ ਸੀ। ਅੱਜ ਇਹ ਥਾਣਾ ਬਣ ਚੁੱਕਾ, ਥਾਣੇ ਆਏ ਆ। ਥਾਣੇ ਆਉਣ ਦਾ ਕਾਰਨ ਇਹ ਆ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਇਕੱਠੀਆਂ ਹੋਈਆਂ ਵਾ, ਕਿਉਂਕਿ ਅਸਲ ਦੇ ਵਿੱਚ ਗੈਂਗਸਟਰਾਂ ਦੇ ਵਾਰ ਜਿਹੜੇ ਵੱਧ ਹੋ ਰਹੇ ਆ। ਆਹ ਬੇਟਾ ਸਤਨਾਮ ਸਿੰਘ ਆ, ਸਾਡੇ ਵੱਡੇ ਭਾਈ ਬਲ- ਅਹ ਬਲਦੇਵ ਸਿੰਘ ਦਾ ਬੇਟਾ, ਮੈਡੀਕਲ ਸਟੋਰ ਚਲਾਉ- ਚਲਾਉਂਦਾ ਵਾ। ਰਾਤ ਬਰਾਤੇ ਲੋਕਾਂ ਦੀ ਬਾਂਹ ਫੜਦਾ ਹੈ, ਮੈਡੀਕਲ ਸੇਵਾਵਾਂ ਦੇ ਰਿਹਾ ਵਾ, ਕਿਉਂਕਿ ਸਾਡਾ ਜਿਹੜਾ ਹਸਪਤਾਲ ਸੀਗਾ ਉਹ ਇਸ ਟਾਈਮ ਤੇ ਕਲੀਨਿਕ ਬਣ ਚੁੱਕਾ ਵਾ, ਜਿਹੜਾ ਕਿ ਉਦੋਂ ਘੱਟ ਤੋਂ ਘੱਟ ਸੌ ਬੰਦੇ ਨੂੰ ਜਿਹੜੀ ਆ ਇੱਥੇ ਰਾਹਤ ਦਿੰਦਾ ਹੈ ਮੈਡੀਕਲੀ। ਪਰ ਅੱਜ ਸਾਡੇ ਇਹਨਾਂ ਡਾਕਟਰਾਂ ਦੇ ਸਿਰ ਤੇ ਹੀ ਸਾਡਾ ਤੀਹ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਸਭਰਾ ਵਾ। ਇਹਦੇ ਤੇ ਦੋ ਮਹੀਨੇ ਪਹਿਲਾਂ ਕਾਤਲਾਂ ਨਾਲ ਹਮਲਾ ਕਰਦਿਆਂ ਆ ਇਹਦੀ ਬਾਂਹ ਕੱਟੀ ਗਈ, ਕਿਸੇ ਤਰੀਕੇ ਨਾਲ ਇਹਦੀ ਵਧੀ ਸੀ ਜਾਂ ਬਚ ਗਿਆ, ਔਰ ਦੋ ਮਹੀਨੇ ਹੋ ਗਏ ਆ। ਪਤਾ ਵਾ ਸਾਰਾ ਸਰਕਾਰ ਨੂੰ, ਪਤਾ ਵਾ ਪੁਲਿਸ ਪ੍ਰਸ਼ਾਸਨ ਨੂੰ, ਪਰ ਕਾਤਲਾਂ ਨਾਲ ਹਮਲਾ ਕਰਨ ਵਾਲਿਆਂ ਨੂੰ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਵਾ। ਰਾਹ ਦੇ ਵਿੱਚ ਜਾਂਦੀ ਕੋਈ ਧੀ ਭੈਣ, ਕੋਈ ਮੋਟਰਸਾਈਕਲ ਵਾਲਾ ਕੋਈ ਸੁਰੱਖਿਅਤ ਨਹੀਂ। ਬੰਬੀ ਤੇ ਗੇੜਾ ਮਾਰਨ ਜਿਹੜਾ ਜਾਂਦਾ ਵਾ, ਉਹਨੂੰ ਇਹ ਨਹੀਂ ਪਤਾ ਮੈਂ ਸਬੂਤਾ ਵਾਪਸ ਆ ਜਾਊਂਗਾ, ਪਤਾ ਨਹੀਂ ਕਿੱਥੇ ਅਗਲਾ ਮੋਟਰਸਾਈਕਲ ਖੋਲ੍ਹਣਾ ਤੇ ਕਿੱਥੇ ਦਾਤਰ ਮਾਰ ਦੇਣਾ ਵਾ।
ਗੁਰਵਿੰਦਰ ਸਿੰਘ, ਜਥੇਬੰਦੀ ਭਾਰਤ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਵੱਲੋਂ ਸਾਰੇ ਜਥੇਬੰਦੀਆਂ ਦੇ ਨਾਲ ਅਸੀਂ ਹਿੱਕ ਤਣ ਕੇ ਖਲੋਤੇ ਆ। ਸਾਡੀ ਜਿਹੜੀ ਵੀ ਗੱਲਬਾਤ ਆ, ਸਰਦਾਰ ਬਲਦੇਵ ਸਿੰਘ ਦਾ ਲੜਕਾ, ਉਹਨਾਂ ਦਾ ਕਾਕਾ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਦੀ ਦਰਖਾਸਤ ਦਿੱਤੀ ਨੂੰ ਸਵਾ ਕੁ ਦੋ ਮਹੀਨੇ ਤਕਰੀਬਨ ਹੋ ਗਏ ਆ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਅਸੀਂ ਉਹ ਇਹਨਾਂ ਤੋਂ ਮੰਗ ਕਰਦੇ ਆ ਵੀ ਛੇਤੀ ਤੋਂ ਛੇਤੀ ਉਹ ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਸਾਡੀ ਜਥੇਬੰਦੀਆਂ ਨੇ ਅੱਠ ਦਸ ਦਿਨ ਦਾ ਟਾਈਮ ਲਿਆ ਵਾ, ਜੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਹੋ ਸਕਦਾ ਵੀ ਸਭਰਾ ਚੌਂਕੀ ਦੇ ਵਿੱਚ ਵੀ ਅਸੀਂ ਧਰਨਾ ਲਾਵਾਂਗੇ, ਚਾਹੇ ਡੀਐਸਪੀ ਸਾਹਿਬ ਦੇ ਦਫ਼ਤਰ ਜਾਵਾਂਗੇ, ਚਾਹੇ ਡੀਸੀ ਸਾਹਿਬ ਦੇ ਦਫ਼ਤਰ ਸਾਨੂੰ ਧਰਨਾ ਲਾਉਣਾ ਪਿਆ ਤੇ ਅਸੀਂ ਲਾਵਾਂਗੇ, ਤੇ ਚਾਹੇ ਹਾਈਵੇ ਰੋਡ ਚੁਰੰਜਾ ਨੰਬਰ ਹਰੀਕੇ ਵਾਲਾ ਸਾਨੂੰ ਬੰਦ ਕਰਨਾ ਪਿਆ ਤੇ ਅਸੀਂ ਏਕਤਾ ਦੇ ਨਾਲ ਇਹ ਵਾਅਦਾ ਲੈਂਦੇ ਹਾਂ ਵੀ ਅਸੀਂ ਉਹ ਬੰਦ ਕਰਾਂਗੇ ਜੇ ਕਾਰਵਾਈ ਨਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਖਾਉਣਾ ਸ਼ਿਕਾਇਤ ਤੋਂ ਇੱਥੋਂ ਨੂੰ ਮਿਲਿਆ ਜਵਾਬ ਕਿ ਤੇਰੇ ਘਰੇ ਕਿਹੜੀ ਫੋਰਚੂਨਰ ਖਲੋਤੀ ਹੈ ਯਾਰ, ਚੋਰੀ ਹੋ ਗਈ ਹੈ। ਉਹ ਵਿਚਾਰਾ ਮੁੰਡਾ ਮੁੰਡਾ ਹੁੰਦਾ, ਮੈਨੂੰ ਇਹ ਚੀਜ਼ ਚੌਂਕੀ ਜਵਾਬ ਮਿਲਿਆ ਕਿ ਤੇਰੇ ਘਰੇ ਫੋਰਚੂਨਰ ਖਲੋਤੀ ਹੈ, ਚੋਰੀ ਹੋ ਗਈ ਹੈ।
ਉਹ ਜਿੰਨੇ ਜਿਸ ਮੁਲਾਜ਼ਮ ਨੇ ਕਿਹਾ ਉਹਦਾ ਨਾਂ ਦੱਸਿਆ, ਆਪਾਂ ਉਹਨੂੰ ਪੁੱਛਗਿੱਛ ਕਰ ਲੈਂਦੇ ਹਾਂ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ?
ਦੇਖੋ, ਮੈਂ ਤਾਂ ਕੋਈ ਵੀ ਦਰਖਾਸਤ ਜਿਹੜੀ ਮੇਰੇ ਧਿਆਨ ਚ ਆਉਂਦੀ ਹੈ, ਮੈਂ ਵੱਧ ਤੋਂ ਵੱਧ ਉੱਤੇ ਆਪ ਧਿਆਨ ਦੇ ਕੇ ਕਾਰਵਾਈ ਕਰਦਾ ਵਾਂ।
ਗੁਰਦੇਵ ਸਿੰਘ ਦੱਸਿਆ।
ਹੁਣ ਵੀ ਜਿਵੇਂ ਦਸ ਮਿੰਟ ਪਹਿਲਾਂ ਇੱਕ ਉਹਨੇ ਸੂਚਨਾ ਮਿਲੀ, ਇੱਕ ਲੜਕਾ ਲੜਕੀ ਨੂੰ ਲੈ ਕੇ ਦੌੜ ਗਿਆ, ਤੇ ਉਸੇ ਵਕਤ ਮੈਂ ਆਪਣੀ ਕਾਰ ਦੌੜ ਕੇ ਜਾ ਕੇ ਉਹਨੂੰ ਫੜ ਕੇ ਲਿਆ ਕੇ ਬਰਾਮਦ ਕਰਕੇ ਤੁਹਾਡੇ ਸਾਹਮਣੇ ਲਿਆਂਦਾ।